ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੀਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਪੁੱਤ ਜੀ, ਕੀ ਹਾਲ ਆ?
ਹਾਂਜੀ, ਚੜ੍ਹਦੀ ਕਲਾ ਬੀਜੀ, ਤੁਸੀਂ ਸੁਣਾਓ, ਤੁਹਾਡਾ ਕੀ ਹਾਲ ਹੈ?
ਬਹੁਤ ਵਧੀਆ, ਠੀਕ ਆ। ਬਹੁਤ ਟਾਈਮ ਜ਼ਿਆਦਾ ਲੰਘ ਗਿਆ ਵਾ, ਇੱਕ ਸਰੀਰ ਢਿੱਲਾ ਹੋ ਗਿਆ, ਇੱਕ ਕਿਤੇ ਘੁੰਮਣ ਚਲੇ ਗਏ।
ਹਾਂਜੀ। ਹਾਂਜੀ।
ਤੇ ਹੁਣ ਮੈਂ ਕਿਹਾ ਕੋਈ ਆਪਣੇ ਪੁੱਤਾਂ ਨਾਲ ਗੱਲਬਾਤ ਕਰ ਲਈਏ ਸਾਰੇ ਨਾਲ।
ਹਾਂਜੀ, ਜ਼ਰੂਰ। ਬੀਜੀ, ਅੱਜ ਫਿਰ ਦੱਸੋ ਕਿ ਪੁਰਾਣੇ ਸਮਿਆਂ 'ਚ ਸੁਰਮੇਦਾਨੀ ਹੁੰਦੀ ਸੀ ਤੇ ਲੋਕ ਸੁਰਮਾ ਪਾਉਂਦੇ ਸੀ ਅੱਖਾਂ 'ਚ, ਤੇ ਉਹ ਸੁਰਮਾ ਕੀ ਹੁੰਦਾ ਸੀ ਤੇ ਕਿਉਂ ਪਾਉਂਦੇ ਸੀ?
ਉਹ ਸੁਰਮਾ ਪੁੱਤ ਜੀ, ਸੁਰਮਾ ਬਹੁਤ ਵਧੀਆ ਚੀਜ਼ ਹੁੰਦੀ ਸੀ। ਹੁਣ ਲੋਕਾਂ ਨੂੰ ਪਤਾ ਨਹੀਂ ਸੁਰਮਾ ਕੀ ਹੁੰਦਾ ਸੀ, ਜਿੰਨਾਂ ਨੂੰ ਪਤਾ ਉਹ ਲੋਕੀ ਅਜੇ ਬਹੁਤ ਪਾਉਂਦੇ ਆ।
ਅੱਛਾ।
ਜਦੋਂ ਬੱਚੇ ਨੇ ਜੇ ਮਹੀਨਾ ਮਹੀਨਾ ਰਹਿੰਦਾ ਤੇ ਜਨਮ ਲੈਣ ਵਿੱਚ, ਤੇ ਮਾਂ ਨੂੰ ਜਾਂ ਸੱਸ ਨੂੰ ਫਿਕਰ ਹੁੰਦਾ ਵੀ ਸੁਰਮਾ ਪੀਣਾ ਵਾ।
ਹੂੰ।
ਸੁਰਮਾ ਪੀਣਾ, ਸੁਰਮਾ ਹੁੰਦਾ ਸੀ, ਕਾਲੇ ਰੰਗ ਦੀ ਢੇਲੀ ਹੁੰਦੀ ਸੀ ਸੁਰਮੇ ਦੀ। ਉਹ ਸੁਰਮਾ ਜਦੋਂ ਆਪਾਂ ਦੁਕਾਨ ਤੋਂ ਲਿਆਉਣਾ ਵਾ ਤੇ ਉਹਨੂੰ ਟਾਕੀ ਥੋੜ੍ਹੇ ਕੱਪੜੇ ਚਿੱਟੇ 'ਚ ਬੰਨ੍ਹ ਕੇ ਨਾ ਘੜੇ, ਪਾਣੀ ਵਾਲੇ ਘੜੇ 'ਚ ਰੱਖ ਦਿੰਦੀਆਂ ਸੀ।
ਅੱਛਾ।
ਤੇ ਉਹ ਪਾਣੀ ਵਾਲੇ ਘੜੇ 'ਚ ਮਹੀਨਾ ਉਹਦੇ ਠੰਡੇ ਪਾਣੀ 'ਚ ਪਿਆ ਰਹਿੰਦਾ ਸੀ। ਫਿਰ ਉਹਨੂੰ ਮਹੀਨੇ ਬਾਅਦ ਜਦੋਂ ਕੱਢਣਾ ਸੁਰਮਾ ਤੇ ਉਹ ਢੇਲੀ ਜਿਹੜੀ ਹੋਣੀ ਨਾ, ਕਿੱਡੀ ਹੋਣੀ ਢੇਲੀ, ਤੇ ਉਹਨੂੰ ਇਸ ਤਰ੍ਹਾਂ ਕਰਨਾ ਵੀ ਕਿਸੇ ਸਿਆਣੀ ਬੁੱਢੀ ਨੂੰ, ਜਿਸ ਤਰ੍ਹਾਂ ਤੁਸੀਂ ਘਰ 'ਚ ਜਾਂ ਕੋਈ ਵੀ ਘਰ 'ਚ ਮੇਰੇ ਵਰਗੀ ਸਿਆਣੀ, ਤੇ ਆਖਣਾ ਬੀਜੀ ਇਹ ਜਰਾ ਕੁ ਇਹਨੂੰ ਤੁਸੀਂ ਨਾ ਭੰਨ ਦਿਓ ਇਹਨੂੰ।
ਹੂੰ।
ਤੇ ਉਹ ਜੇ ਬੀਜੀ ਦਾ ਵੇਰ ਆ ਤੇ ਬੀਜੀ ਉਹਨੇ ਭੰਨ ਕੇ ਤੇ ਪੀਣ ਡੈ ਪੈਣਾ ਵਾ। ਤੇ ਉਹ ਮੁੜ ਕੇ ਉਹਨੇ ਕਰਨਾ ਵਾ ਵੀ ਉਹਦੇ ਵਿੱਚ ਇੱਕ ਤੇ ਪਾਉਣੀ ਆ ਗਿਰੀ ਬਦਾਮ ਦੀ ਛਿੱਲ ਕੇ ਭੇਵੀਂ ਹੋਣੀ ਰਾਤ ਦੀ, ਉਹ ਵੀ ਭੇਵੀਂ, ਉਹਨੂੰ ਛਿੱਲ ਲਾ ਲੈਣੀ ਆ।
ਅੱਛਾ।
ਇੱਕ ਉਹਦੇ 'ਚ ਪਾਉਣੀ ਆ ਦੋ ਕੁ ਹਰੀਆਂ ਇਲਾਚੀਆਂ ਦੇ ਦੋ ਕੁ ਦਾਣੇ ਪਾਉਣੇ ਆ।
ਹੂੰ।
ਫਿਰ ਇੱਕ ਸਮੁੰਦ ਝੱਗ ਹੁੰਦੀ, ਉਹ ਨਾਲ ਹੀ ਸੁਰਮੇ ਦੇ ਦੇ ਦਿੰਦੇ ਜਿੱਥੋਂ ਸੁਰਮਾ ਲਈਦਾ।
ਅੱਛਾ।
ਇੱਕ ਬਰਾਊਨ ਜਿਹੇ ਰੰਗ ਦੀ ਕਾਲੀ ਮਿਰਚ ਹੁੰਦੀ, ਮਿਰਚਾਂ ਦੇ ਵਿੱਚ ਫਿੱਕੇ ਜਿਹੇ ਰੰਗ ਦੀ ਮਿਰਚ ਹੁੰਦੀ ਇੱਕ ਉਹਦੇ 'ਚ, ਬਰਾਊਨ ਜਿਹੇ ਰੰਗ ਦੀ ਫਿੱਕੀ ਫਿੱਕੀ ਜਿਹੀ ਹੁੰਦੀ ਖਾਕੀ ਜਿਹੀ। ਇੱਕ ਉਹ ਮਿਰਚ ਪਾਉਣੀ ਵਿੱਚ।
ਅੱਛਾ।
ਫਿਰ ਉਹਨੂੰ ਉਹਨੂੰ ਨਾ ਫਿਰ ਸੁਰਮੇ ਨੂੰ ਪੀਹਣਾ ਵਾ, ਵੀ ਮਹੀਨਾ ਹੀ ਪੀਂਦੇ ਰਹਿਣਾ ਵਾ, ਵੀ ਮਹੀਨਾ ਹੀ ਪੀਂਦੇ ਰਹਿਣਾ ਵਾ, ਵੀ ਰੋਜ਼ ਉਹਨੂੰ ਪੀਣਾ, ਪਾਣੀ ਪਾ ਲੈਣਾ, ਪੀ ਲੈਣਾ, ਪਾਣੀ ਸੁੱਕ ਗਿਆ ਪਾਣੀ, ਫੇਰ ਪਾਣੀ ਪਾ ਕੇ ਪੀਣਾ, ਫੇਰ ਪਾਣੀ ਸੁੱਕ ਗਿਆ।
ਹੂੰ। ਅੱਛਾ। ਹੂੰ।
ਵੀ ਇੰਨਾ ਸੁਰਮਾ ਪਾਣੀ ਚੁੱਕ ਲੈਂਦਾ ਹੁੰਦਾ। ਫਿਰ ਉਹਨੂੰ ਜਦੋਂ ਐਂ ਚੰਗੀ ਤਰ੍ਹਾਂ ਪੀਸ ਗਿਆ ਵਾ ਨਾ, ਵੀ ਰੋਜ਼ ਇਹਨੂੰ ਪੀਣਾ, ਕਿੰਨਾ ਕਿੰਨਾ ਚਿਰ ਪੀਂਦੇ ਰਹਿਣਾ, ਪੀਂਦੇ ਰਹਿਣਾ, ਮਹੀਨਾ ਹੀ ਲੰਘ ਜਾਂਦਾ ਹੁੰਦਾ ਸੀ।
ਹੂੰ। ਅੱਛਾ।
ਉਹ ਫਿਰ ਮੁੜ ਕੇ ਉਹਨੂੰ ਕਿਸੇ ਛੋਟੀ ਜਿਹੀ ਸੋਹਣੀ ਜਿਹੀ ਕੱਪੜਾ ਚਿੱਟੇ ਲੈ ਕੇ ਪੋਣੇ ਜਿਹੇ ਟਾਕੀ ਕੋਈ ਲੈ ਲੈਣੀ ਛੋਟੀ ਜਿਹੀ, ਉਹਦੇ 'ਚ ਫਿਰ ਉਹਨੂੰ ਪੁਣ ਲੈਣਾ, ਕੱਪੜ ਛਾਣ ਕਰ ਲੈਣਾ, ਪੁਣ ਲੈਣਾ ਉਹਨੂੰ ਉਹਦੇ ਵਿੱਚ ਵੀ ਕੋਈ ਵਿੱਚ ਇਹਦੇ 'ਚ ਰਹਿ ਨਾ ਜਾਵੇ ਕੁਛ।
ਅੱਛਾ।
ਉਹ ਫਿਰ ਹੁੰਦੀਆਂ ਸੁਰਮੇ ਦਾਣੀ, ਵੱਡੀਆਂ ਵੀ ਹੁੰਦੀਆਂ ਤੇ ਛੋਟੀਆਂ ਵੀ ਹੁੰਦੀਆਂ ਸੀ।
ਤੇ ਪਿੱਤਲ ਦੀਆਂ ਹੁੰਦੀਆਂ ਸੀ। ਪਿੱਤਲ ਉਹ ਸੁਰਮੇਦਾਨੀਆਂ ਫਿਰ ਜਿਹੜੀਆਂ ਨਾ ਉਹ ਸੁਰਮੇ ਦੀਆਂ ਭਰ ਲੈਣੀਆਂ ਤੇ ਛੋਟੀ ਜਿਹੜੀ ਉਹ ਬੱਚੇ ਲਈ ਭਰ ਲੈਣੀ। ਛੋਟੇ ਬੱਚੇ ਜਿਹਨੇ ਉਹਨੂੰ ਫਿਰ ਉਹਨੂੰ ਸੁਰਮਾ ਜਦੋਂ ਉਹਨੂੰ ਰੋਜ਼ ਸੁਰਮਾ ਪਾਉਣਾ ਬੱਚੇ ਨੂੰ ਤੇ ਰੋਜ਼ ਮਾਂ ਨੂੰ ਪਾਉਣਾ, ਤੇ ਆਖਣਾ ਦੀਆਂ ਕੱਚੀਆਂ ਅੱਖਾਂ ਵਾ, ਬੱਚੇ ਨੇ ਜਨਮ ਲੈ ਲੈਣਾ, ਸੁਰਮਾ ਪਾਉਣਾ ਉਹਨੂੰ ਸ਼ੁਰੂ ਕਰ ਦੇਣਾ ਵੀ ਬੱਚੇ ਦੀਆਂ ਅੱਖਾਂ ਮੋਟੀਆਂ ਹੋ ਜਾਣ ਨਾਲੇ ਤੇ ਨਾਲੇ ਅੱਖਾਂ ਜਿਹੜੀਆਂ ਤਾਕਤ ਵਾਲੀਆਂ ਹੋ ਜਾਣ।
ਹੂੰ। ਅੱਛਾ। ਹਾਂ। ਹਾਂ।
ਸੁਰਮੇ ਦੇ 'ਚ ਇਹ ਅਸਰ ਹੁੰਦਾ ਸੀ। ਤੇ ਮਾਂ ਨੂੰ ਵੀ ਰੋਜ਼ ਆਖਣਾ ਪਾ ਵੀ ਤੇਰੀਆਂ ਅੱਖਾਂ ਕੱਚੀਆਂ ਵਾ, ਬੱਚੇ ਨੇ ਜਨਮ ਲਿਆ ਸੀ ਤੇ ਅੱਖਾਂ ਤੇਰੀਆਂ ਨਿਗਾਹ ਠੀਕ ਰਵੇ।
ਹੂੰ ਹੂੰ।
ਮਾਂ ਨੇ ਵੀ ਰੋਜ਼ ਸੁਰਮਾ ਪਾਉਣਾ ਤੇ ਬੱਚੇ ਨੂੰ ਵੀ ਰੋਜ਼ ਪਾਉਣਾ। ਜਿਹੜੀ ਵੱਡੀ ਸੁਰਮੇਦਾਨੀ ਹੁੰਦੀ ਸੀ, ਉਹਦੇ 'ਚ ਸਾਰੇ ਉਦੋਂ ਬੰਦੇ ਵੀ ਪਾ ਲੈਂਦੇ, ਬੁੱਢੀਆਂ, ਸਾਰਾ ਟੱਬਰ ਹੀ ਸੁਰਮਾ ਪਾਉਂਦੇ ਸੀ।
ਹੂੰ। ਹੂੰ।
ਤੇ ਉਹਦੇ 'ਚੋਂ ਸਾਰੇ ਟੱਬਰ ਨੇ ਸੁਰਮਾ ਪਾਉਣਾ। ਸੁਰਮਾ ਪਾ ਲਿਆ ਵਾ ਤੇ ਸੁਰਮਚੂ ਇਹ ਨਹੀਂ ਵੀ ਅੱਖਾਂ 'ਚ ਪਾਇਆ ਤੇ ਮੁੜ ਕੇ ਉਤਰਾ ਵਿੱਚ ਪਾ ਦੇਣਾ ਹੀ। ਸੁਰਮਚੂ ਮੁੜ ਕੇ ਉਹਨੂੰ ਪੂੰਝ ਕੇ ਪਾਉਣਾ ਉਹਦੇ ਵਿੱਚ। ਸੁਰਮਾ ਪਾ ਲਿਆ ਵਾ ਤੇ ਸੁਰਮਚੂ ਨੂੰ ਪੂੰਝ ਕੇ ਤੇ ਫੇਰ ਸੁਰਮੇਦਾਨੀ 'ਚ ਪਾ ਦੇਣਾ ਵਾ।
ਅੱਛਾ।
ਇਸ ਤਰ੍ਹਾਂ ਇੱਕ ਸਫਾਈ ਬੜੀ ਰੱਖਦੇ ਸੀ ਤੇ ਇੱਕ ਅੱਖਾਂ ਦੀ ਸਫਾਈ ਬਹੁਤ ਜ਼ਿਆਦਾ ਵਧੀਆ ਸੀ। ਤੇ ਨਾ ਉਦੋਂ ਕੋਈ ਐਨਕ ਲਾਉਂਦਾ ਸੀ ਤੇ ਨਿਗਾਹ ਵੀ ਬੁ- ਬੁੱਢਿਆਂ ਤੱਕ ਨਿਗਾਹ ਜਿਹੜੀ ਸੀ ਨਾ ਦੂਰ ਤੱਕ ਰਹਿੰਦੇ ਵੀ ਦੰਦ ਵੀ ਠੀਕ ਰਹਿੰਦੇ ਸੀ, ਦ- ਅੱਖਾਂ ਵੀ ਠੀਕ ਰਹਿੰਦੀਆਂ ਸੀ।
ਹੂੰ।
ਸੁਰਮੇ ਵਿੱਚ ਤੇ ਰੰਗੀ ਦਾਤਣ ਦੇ ਵਿੱਚ ਬਹੁਤ ਫਰਕ ਹੁੰਦਾ ਸੀ।
ਅੱਛਾ।
ਹੁਣ ਜਿਹੜੇ ਬੁਰਸ਼ ਆ ਉਹ ਦੰਦ ਲਾਹ ਦਿੰਦੇ ਆ ਤੇ ਰੰਗੀ ਦਾਤਣ ਜਿਹੜੀ ਉਹ ਬਿਠਾ ਦੇ ਉਹਨੂੰ ਚਿੱਥ ਚਿੱਥ ਕੇ ਚਿੱਥ ਚਿੱਥ ਕੇ ਦੰਦ ਜਿਹੜੇ ਉਹ ਬਹਿ ਜਾਂਦੇ ਹੁੰਦੇ ਸੀ। ਇਹ ਦੋ ਗੱਲਾਂ ਜਿਹੜੀਆਂ ਹੈ ਤੇ ਬਹੁਤ ਵਧੀਆ ਸੀ ਰੱਖਣੇ, ਪਰ ਹੁਣ ਉਹ ਹੈ ਨਹੀਂ ਗੀਆਂ। ਹੁਣ ਫਿਰ ਕਈਆਂ ਬੱਚਿਆਂ ਨੂੰ ਨੱਕ ਬੜਾ ਬਣਾ ਨੱਕ ਵਗਣਾ ਤੇ ਸੁਰਮਾ ਜਿਹੜਾ ਅੱਖਾਂ ਦਾ ਨਾ ਨੱਕਰਾ ਜਿਹੜੀ ਮੈਲ ਮੂਲ ਅੱਖਾਂ ਦੀ ਨੱਕਰਾ ਨਿਕਲ ਜਾਂਦੀ ਹੁੰਦੀ ਤੇ ਆਖਣਾ ਇਹ ਮੈ ਮੈਲਾ ਜਿਹਾ ਸੁਰਮਾ ਨੱਕਰਾ ਮੁੰਡੇ ਬੱਚੇ ਦੇ ਆ ਗਿਆ ਵਾ ਤੇ ਇਹ ਅੱਖਾਂ ਦੀ ਜਿਹੜੀ ਮੈਲ ਆ ਵੀ ਨਿਕਲ ਗਈ, ਪਤਾ ਲੱਗ ਜਾਂਦਾ ਨਿਕਲ ਗਈ ਮੈਲ ਮੁਲ ਅੱਖਾਂ ਸਾਰੀ।
ਹੂੰ ਹੂੰ।
ਅੱਖਾਂ ਅੱਖਾਂ ਦਾ, ਕੰਨਾਂ ਦਾ, ਨੱਕ ਦਾ ਵੀ ਇੱਕੋ ਹੀ ਆ ਮੇਲ। ਤੇ ਇਸ ਕਰਕੇ ਸਾਫ਼ ਹੁੰਦੀਆਂ ਜਾਂਦੀਆਂ ਅੱਖਾਂ, ਸਾਫ਼ ਹੁੰਦੀਆਂ ਜਾਂਦੀਆਂ। ਸੁਰਮਾ ਪਾਉਣਾ ਬਹੁਤ ਵਧੀਆ ਸੁਰਮਾ, ਪਰ ਹੁਣ ਸੁਰਮਾ ਪਾਉਣਾ ਛੱਡ ਦਿੱਤਾ। ਜੇ ਹੁਣ ਫੋਨ ਹੀ ਵੇਂਹਦੇ ਆ ਨਾ, ਟੈਲੀਫੋਨ ਵੀ ਵੇਂਹਦੇ ਆ, ਆਪਣਾ ਟੈਲੀਵਿਜ਼ਨ ਹੀ ਵੇਂਹਦੇ ਆ, ਪਰ ਸੁਰਮਾ ਬੜਾ ਪਾਉ- ਪਾਉਣਾ ਬਹੁਤ ਵਧੀਆ ਸੀ ਤੇ ਪਰ ਜੇ ਪੀਣ ਦਾ ਚੱਜ ਹੋਵੇ ਤੇ ਵੀ ਕਿਸ ਤਰ੍ਹਾਂ ਪੀ ਕੇ ਪਾਉਣਾ ਹੈ ਨਾ, ਫਿਰ ਤੇ ਅੱਖਾਂ ਵਾਸਤੇ ਬਹੁਤ ਸਫਾਈ।
ਹਾਂ ਹਾਂ। ਹਾਂ।
ਤੇ ਬਾਕੀ ਹੁਣ ਮੰਨਣ ਦੀ ਗੱਲ ਆ ਤੇ ਜਿਹੜਾ ਜਿਹੜੇ ਅੱਖਾਂ ਦੇ ਵਾਲ ਉੱਤੋਂ ਲਾਹ ਦਿੰਦੇ ਤਾਂ ਭਰੋਟਿਆਂ ਦੇ, ਉਹਨਾਂ 'ਚ ਵੀ ਅੱਖਾਂ ਦੀ ਮੈਲ ਆਉਂਦੀ ਸੀ, ਮੁੜਕਾ ਆਉਂਦਾ ਸੀ ਤੇ ਇਹਦੇ ਵਿੱਚ ਅੱਖਾਂ ਦਾ ਵਿੱਚੋਂ ਨਿਕਲਦਾ ਸੀ ਗੰਦ ਮੰਦ ਜਿਹਾ ਅੱਖਾਂ ਦੇ ਵਿੱਚੋਂ, ਅੱਖਾਂ ਉਹ ਵੀ ਸਫਾਈ ਕਰਦੀਆਂ ਸੀ।
ਹੂੰ।
ਹੁਣ ਛੋਟਾ ਬੱਚਾ ਵੀ ਐਨਕ, ਵੱਡਾ ਬੱਚਾ ਵੀ ਐਨਕ, ਸਫਾਈ ਹਟ ਗਈ ਆ।
ਤੇ ਫੋਨ ਵੇਖੀ ਜਾਂਦੇ ਆ, ਟੈਲੀਵਿਜ਼ਨ ਵੇਖੀ ਜਾਂਦੇ ਆ, ਤੇ ਮਾਵਾਂ ਵੀ ਕਹਿੰਦੀਆਂ ਚੱਲ ਲੱਗਾ ਯਾਰ, ਲੱਗਾ ਯਾਰ, ਨਹੀਂ ਲੱਗਾ, ਉਹ ਨੁਕਸਾਨ ਹੋਣ ਡਿਆ।
ਹੂੰ।
ਪਿੱਛੇ ਤੇ ਐ ਰੋਜ਼ ਸੁਰਮਾ ਪਾਉਣਾ, ਰੋਜ਼ ਰੋਜ਼ ਹੀ ਸੁਰਮਾ ਪਾਉਣਾ, ਰੋਜ਼ ਬੱਚੇ ਨਵਾਉਣਾ ਧੋਣਾ ਤੇ ਘਿਓ ਮਲ ਕੇ ਆਪਣਾ ਵੇਖ ਲਓ ਵੀ ਇਸ ਤਰ੍ਹਾਂ ਆਖਣਾ ਵੀ ਬੱਚੇ ਤਾਂ ਐ ਤਾਕਤ ਵਾਲੇ ਬੱਚੇ ਹੁੰਦੇ ਸੀ ਵਧੀਆ। ਤੇ ਹੁਣ ਸਮੇਂ ਦੇ ਹਿਸਾਬ ਨਾਲ ਜੇ ਹੁਣ ਕਹੀਏ ਤੇ ਕਹਿ ਦਿੰਦੇ ਨਹੀਂ ਇਹ ਠੀਕ ਨਹੀਂ ਹੈਗਾ, ਪਰ ਨਹੀਂ, ਇਹ ਪਾਉਣਾ ਚਾਹੀਦਾ ਵਾ।
ਹੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।